ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਜੀ ਤੁਹਾਡਾ ਮੇਰੇ YouTube channel Sandeep Creations ਤੇ। ਅੱਜ ਅਸੀਂ ਫਿਰ ਹਾਜ਼ਰ ਹੋਏ ਹਾਂ ਜੀ ਇੱਕ ਨਵਾਂ ਸੂਟ ਦਾ ਡਿਜ਼ਾਈਨ ਲੈ ਕੇ। ਹਾਂਜੀ, ਇਹ ਵੀ ਇੱਕ ਸਿੰਪਲ ਸੂਟ ਆ ਜਿਹਨੂੰ ਅਸੀਂ ਲੈਸਾਂ ਦੇ ਨਾਲ ਤਿਆਰ ਕੀਤਾ ਹੋਇਆ ਹੈ। ਆਓ ਤੁਹਾਨੂੰ ਦੱਸਦੇ ਹਾਂ ਅਸੀਂ ਇਹ ਸੂਟ ਤੇ ਕਿਹੜਾ ਡਿਜ਼ਾਈਨ ਬਣਾਇਆ ਹੈ ਔਰ ਕਿੱਦਾਂ ਬਣਾਇਆ ਹੈ। ਸਾਰੀ ਪੂਰੀ ਡਿਟੇਲ ਵਿੱਚ ਤੁਹਾਨੂੰ ਬਰੀਕੀ ਦੇ ਨਾਲ ਜਾਣਕਾਰੀ ਦਿੰਦੇ ਹਾਂ। ਹਾਂਜੀ, ਇਹ ਨੈਕ ਦਾ ਡਿਜ਼ਾਈਨ ਬਣਾਇਆ ਹੈ। ਇਹ ਨੈਕ ਦਾ ਡਿਜ਼ਾਈਨ ਇਸ ਟਾਈਮ ਬਹੁਤ ਹੀ ਜ਼ਿਆਦਾ ਟ੍ਰੈਂਡ ਵਿੱਚ ਚੱਲ ਰਿਹਾ ਹੈ। ਇਹਦੀ ਪੂਰੀ ਬਰੀਕੀ ਦੇ ਨਾਲ ਡਿਟੇਲ ਅਸੀਂ ਪਹਿਲਾਂ ਹੀ ਆਪਣੇ ਚੈਨਲ ਤੇ ਪਾਈ ਹੋਈ ਹੈ, ਵੀਡੀਓ ਅਪਲੋਡ ਕੀਤੀ ਹੋਈ ਹੈ। ਇਹ ਡਿਜ਼ਾਈਨ ਕਿਵੇਂ ਤਿਆਰ ਕਰਨਾ ਹੈ ਅਸੀਂ ਪੂਰੀ ਡਿਟੇਲ ਵਿੱਚ ਦੱਸਿਆ ਹੋਇਆ ਹੈ। ਤੁਸੀਂ ਉਹ ਵੀਡੀਓ ਤੋਂ ਇਹ ਨੈਕ ਦਾ ਡਿਜ਼ਾਈਨ ਬਣਾਉਣਾ ਸਿੱਖ ਸਕਦੇ ਹੋ। ਹਾਂਜੀ, ਇਹ ਬਾਹਾਂ ਦਾ ਡਿਜ਼ਾਈਨ ਹੈ। ਇਹ ਅਸੀਂ ਬਾਟਮ ਨਾਲ ਦਾ ਕੱਪੜਾ ਵਿੱਚ ਲਗਾ ਕੇ ਉੱਤੇ ਪਿੰਟੈਕਸ ਪਾਏ ਹੋਏ ਨੇ। ਨਾਲ ਅਸੀਂ ਦੋਨਾਂ ਸਾਈਡਾਂ ਤੇ ਲੇਸ ਫਿਲ ਕੀਤੀ ਹੈ ਵਿੱਚ। ਇੱਦਾਂ ਅਸੀਂ ਵਿੱਚ ਲੇਸ ਫਿਲ ਕੀਤੀ ਹੈ ਤੇ ਪਿੰਟੈਕਸ ਪਾ ਕੇ ਡਿਜ਼ਾਈਨ ਬਣਾਇਆ ਔਰ ਨੀਚੇ ਨੈਟ ਦੀ ਲੇਸ ਲਾਈ ਆ। ਇਹ ਲੈਸ ਜਿਹੜੀ ਹੈ ਬਹੁਤ ਹੀ ਜ਼ਿਆਦਾ ਗ੍ਰੇਸਫੁਲ ਲੱਗਦੀ ਹੈ ਸੂਟ ਤੇ ਲਾਈ, ਬਹੁਤ ਜ਼ਿਆਦਾ ਗ੍ਰੇਸ ਬਣਦੀ ਹੈ ਸੂਟ ਦੀ ਇਸ ਲੇਸ ਦੇ ਨਾਲ। ਇੱਦਾਂ ਹੀ ਅਸੀਂ ਦੋਨਾਂ ਬਾਜੂ ਤੇ ਡਿਜ਼ਾਈਨ ਬਣਾਇਆ। ਇਹ ਸਾਡਾ ਬਾਜੂ ਤੇ ਨੈਕ ਦਾ ਡਿਜ਼ਾਈਨ ਹੈ। ਪਿੰਟੈਕਸ ਕਿਵੇਂ ਪਾਉਣੇ ਆ ਔਰ ਇਹ ਜਿਹੜੀ ਲੇਸ ਆ ਇਹ ਕੱਟ ਪਾ ਕੇ ਵਿੱਚ ਕਿੱਦਾਂ ਐਡ ਕਰਨੀ ਆ, ਇਹਦੇ ਬਾਰੇ ਅਸੀਂ ਬਹੁਤ ਹੀ ਬਰੀਕੀ ਦੇ ਨਾਲ ਜਾਣਕਾਰੀ ਪਹਿਲਾਂ ਹੀ ਇੱਕ ਵੀਡੀਓ ਵਿੱਚ ਦੇ ਚੁੱਕੇ ਆ। ਤੁਸੀਂ ਸਾਡੇ ਚੈਨਲ ਤੇ ਉਹ ਪਿਛਲੀ ਵੀਡੀਓ ਦੇਖ ਸਕਦੇ ਹੋ। ਉਹਦੇ ਵਿੱਚ ਅਸੀਂ ਪੂਰੀ ਬਰੀਕੀ ਦੇ ਨਾਲ ਤੇ ਆਸਾਨ ਤਰੀਕੇ ਦੇ ਨਾਲ ਦੱਸਿਆ ਹੋਇਆ ਹੈ ਕਿ ਇਹ ਜਿਹੜੀ ਲੈਸ ਆ ਇਹ ਵਿੱਚ ਕਿੱਦਾਂ ਐਡ ਕਰਨੀ ਆ। ਤੁਸੀਂ ਇਹ ਲੇਸ ਐਡ ਕਰਨ ਦੀ ਜਾਣਕਾਰੀ ਸਾਡੀ ਉਸ ਵੀਡੀਓ ਤੋਂ ਦੇਖ ਕੇ ਲੈ ਸਕਦੇ ਹੋ। ਹਾਂਜੀ, ਬਾਹਾਂ ਨਾਲ ਦਾ ਸੇਮ ਡਿਜ਼ਾਈਨ ਅਸੀਂ ਜਿਹੜਾ ਘੇਰੇ ਤੇ ਵੀ ਬਣਾਇਆ ਹੈ। ਘੇਰੇ ਤੇ ਵੀ ਸੇਮ ਅਸੀਂ ਉੱਦਾਂ ਹੀ ਪਿੰਟੈਕਸ ਪਾ ਕੇ ਬੋਟਮ ਨਾਲ ਦਾ ਕੱਪੜਾ ਵਿੱਚ ਐਡ ਕਰਕੇ ਔਰ ਸਾਈਡਾਂ ਤੇ ਅਸੀਂ ਕੱਟ ਪਾ ਕੇ ਵਿੱਚ ਲੇਸ ਐਡ ਕੀਤੀ ਹੋਈ ਹੈ ਔਰ ਨੀਚੇ ਅਸੀਂ ਨੈਟ ਵਾਲੀ ਲੈਸ ਲਗਾਈ ਹੈ।
ਹਾਂਜੀ, ਇਹ ਸਾਡੇ ਸੂਟ ਦੀ ਫਾਈਨਲ ਲੁੱਕ ਆ। ਘੇਰਾ, ਬਾਹਾਂ ਅਤੇ ਗਲੇ ਤੇ ਡਿਜ਼ਾਈਨ ਬਣਾ ਕੇ ਅਸੀਂ ਸਿੰਪਲ ਸੂਟ ਨੂੰ ਇੱਕ ਡਿਜ਼ਾਈਨਰ ਸੂਟ ਜਿਹੜਾ ਰੈਡੀ ਕੀਤਾ ਆ। ਬਹੁਤ ਹੀ ਸੋਹਣੀ ਲੁੱਕ ਬਣੀ ਹੈ ਸੂਟ ਦੀ। ਹਾਂਜੀ, ਇਹ ਸੂਟ ਦੀ ਬਾਟਮ ਆ ਔਰ ਇਹ ਸਾਡਾ ਪੂਰਾ ਸੂਟ ਜਿਹੜਾ ਰੈਡੀ ਹੋਇਆ। ਜੇਕਰ ਤੁਹਾਨੂੰ ਇਹ ਡਿਜ਼ਾਈਨ ਵਧੀਆ ਲੱਗਿਆ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ। ਇਦਾਂ ਦੀਆਂ ਹੋਰ ਵੀਡੀਓ ਦੇਖਣ ਲਈ ਮੇਰੇ ਚੈਨਲ ਨੂੰ ਸਬਸਕ੍ਰਾਈਬ ਕਰਿਓ। ਜੇਕਰ ਤੁਸੀਂ ਇਸ ਚੈਨਲ ਤੇ ਨਵੇਂ ਹੋ ਤਾਂ ਵੀਡੀਓ ਦੇਖ ਕੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਕਰਿਓ ਅਤੇ ਇਸ ਵੀਡੀਓ ਨੂੰ ਸ਼ੇਅਰ ਕਰਿਓ। ਧੰਨਵਾਦ ਜੀ।